ਫਾਸਟਵੇ ਦੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਅਤੇ ਤਜਿੰਦਰਜੀਤ ਸਿੰਘ ਨੀਟੂ ਦੇ ਪਿਤਾ ਜੀ ਸਰਦਾਰ ਸੁਰਿੰਦਰਜੀਤ ਸਿੰਘ ਆਲੂਵਾਲੀਆ ਵੀਹ ਦਸੰਬਰ ਨੂੰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੀ ਆਤਮਿਕ ਸ਼ਾਂਤੀ ਲਈ ਰੱਖੇ ਗਏ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਅਤੇ ਅੰਤਿਮ ਅਰਦਾਸ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼, ਡੀ ਬਲਾਕ, ਰਣਜੀਤ ਐਵਨਿਊ ਵਿਖੇ ਕਰਵਾਏ ਗਏ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥੇ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਇਸ ਮੌਕੇ ਫਾਸਟਵੇ ਦੇ ਐਮਡੀ ਸਰਦਾਰ ਗੁਰਦੀਪ ਸਿੰਘ ਜੀ, ਸਰਦਾਰ ਸਰਬਜੀਤ ਸਿੰਘ ਰਾਜੂ, ਮੈਨੇਜਰ ਸ਼੍ਰੀ ਦਰਬਾਰ ਸਾਹਿਬ ਬਿਕਰਮਜੀਤ ਸਿੰਘ, ਅਜੇ ਸਿੰਘ, ਜਗਜੀਤ ਸਿੰਘ ਬੰਟੀ, ਰਾਜੇਸ਼ ਅਰੋੜਾ ਆਸ਼ੂ, ਸੁਖਮਰਿਤ ਸਿੰਘ, ਗਗਨ ਬੇਦੀ ਮਿੰਟੂ, ਦਵਿੰਦਰ ਸਿੰਘ, ਅਮਰਬੀਰ ਸਿੰਘ ਟੋਟ, ਕੁਲਵਿੰਦਰ ਸਿੰਘ ਟੋਟ, ਸੰਦੀਪ ਕੁਮਾਰ, ਮਾਤਾ ਆਰਤੀ ਦੇਵਾ ਜੀ, ਅਸ਼ਨੀਲ ਜੀ ਮਹਾਰਾਜ, ਗੁਰਦੀਪ ਸਿੰਘ ਕੰਧਾਰੀ, ਭਾਜਪਾ ਨੇਤਾ ਰਾਜੇਸ਼ ਹਨੀ, ਪ੍ਰਿੰਸੀਪਲ ਮੁਕੇਸ਼ ਪੁਰੀ, ਰਿਟਾਇਰਡ ਏਡੀਸੀ ਰਕੇਸ਼ ਕੁਮਾਰ, ਬਾਲਕ੍ਰਿਸ਼ਨ ਸ਼ਰਮਾ, ਮਾਤਾ ਲਾਲ ਦੇਵੀ ਮੰਦਿਰ ਦੇ ਪ੍ਰਧਾਨ ਵਿਕਰਮ ਸ਼ਰਮਾ, ਹਰਦਿਆਲ ਸਿੰਘ, ਪਰਵੀਨ ਚੱਡਾ, ਪਵਨ ਕੁਮਾਰ ਪੱਪੂ, ਸ਼ਕਤੀ ਸ਼ਰਮਾ, ਪ੍ਰਿਤਪਾਲ ਸਿੰਘ ਲਾਲੀ, ਰਿਸ਼ੀ ਪੋਦਾਰ, ਗੁਰਚਰਨ ਸਿੰਘ ਪੱਪੂ, ਸੰਦੀਪ ਖੰਨਾ ਸਿੱਪੀ, ਸਵਰਾਜ ਸਿੰਘ, ਜਨਕ ਰਾਜ, ਅਰੁਣ ਸ਼ਰਮਾ, ਗੁਰਮੀਤ ਸਿੰਘ ਬਬਲੂ, ਹਰਜਿੰਦਰ ਸਿੰਘ ਪੱਪੂ ਬੌਸ, ਫਾਸਟਵੇ ਅੰਮ੍ਰਿਤਸਰ ਦੇ ਬ੍ਰਾਂਚ ਮੈਨੇਜਰ ਅਰੁਣ ਕੁਮਾਰ, ਸਰਬਜੀਤ ਸਿੰਘ, ਸੁਰਿੰਦਰ ਮੱਕੜ, ਸੰਜੀਵ ਕੁਮਾਰ ਸਨੇ ਰਿਟਾਇਰਡ ਡਿਫੈਂਸ ਅਫਸਰਾਂ, ਫਾਸਟਵੇ ਦੇ ਕੇਬਲ ਆਪਰੇਟਰਾਂ ਅਤੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਸਰਦਾਰ ਤਜਿੰਦਰਜੀਤ ਸਿੰਘ ਨੀਟੂ, ਗੁਰਿੰਦਰਜੀਤ ਸਿੰਘ ਬੱਬੀ, ਬ੍ਰਿਗੇਡੀਅਰ ਜੇਪੀਐਸ ਆਲੂਵਾਲੀਆ, ਸ਼੍ਰੀਮਤੀ ਸਰੀਨਾ ਆਲੂਵਾਲੀਆ, ਸੁਖਨੰਦਨ ਸਿੰਘ, ਮਹੇਸ਼ ਕੋਹਲੀ, ਡਾਕਟਰ ਜਗਜੀਤ ਸਿੰਘ ਸਮੇਤ ਸਮੂਹ ਆਲੂਵਾਲੀਆ ਅਤੇ ਕੋਹਲੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਅੰਮ੍ਰਿਤਸਰ ਕੇਬਲ ਆਪਰੇਟਰਜ਼ ਐਸੋਸੀਏਸ਼ਨ ਦੇ ਪ੍ਰਧਾਨ ਹਰਦਿਆਲ ਸਿੰਘ ਵੱਲੋਂ ਸਰਦਾਰ ਤਜਿੰਦਰਜੀਤ ਸਿੰਘ ਨੀਟੂ, ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਨੂੰ ਸਿਰੋਪਾ ਭੇਂਟ ਕੀਤਾ ਗਿਆ। ਇਸ ਮੌਕੇ ਸਰਦਾਰ ਦਵਿੰਦਰ ਸਿੰਘ ਵੱਲੋਂ ਪੁੱਜੀਆਂ ਪ੍ਰਮੁੱਖ ਸ਼ਖਸੀਅਤਾਂ ਦਾ ਸਮੂਹ ਆਲੂਵਾਲੀਆ ਅਤੇ ਕੋਹਲੀ ਪਰਿਵਾਰ ਵੱਲੋਂ ਧੰਨਵਾਦ ਕੀਤਾ ਗਿਆ।
ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ। ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਕਰ ਬੰਦੇ ਤੂੰ ਬੰਦਗੀ। ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ, ਜਿਉ ਹੋਵੇ ਸਾਹਿਬ ਸਿਉ ਮੇਲ। ਦੇਹੋ ਸਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ, ਜਿਉ ਹੋਵੇ ਸਾਹਿਬ ਸਿਉ ਮੇਲ। ਜੈ ਘਰ ਕੀਰਤ ਆਖੀਐ, ਕਰ ਦੇਖਾ ਹੋਏ ਵਿਚਾਰੋ, ਕਰ ਦੇਖਾ ਹੋਏ ਵਿਚਾਰੋ। ਤਿਤ ਘਰ ਗਾਵੋ ਸੋਹਿਲਾ, ਸਿਮਰ ਸਿਰਜਣਹਾਰੋ, ਸਿਮਰ ਸਿਰਜਣਹਾਰੋ। ਦੇਹੋ ਸਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ, ਜਿਉ ਹੋਵੇ ਸਾਹਿਬ ਸਿਉ ਮੇਲ, ਜਿਉ ਹੋਵੇ ਸਾਹਿਬ ਸਿਉ ਮੇਲ, ਜਿਉ ਹੋਵੇ ਸਾਹਿਬ ਸਿਉ ਮੇਲ।
ਤੁਮ ਗਾਵੋ, ਤੁਮ ਗਾਵੋ।
ਹਾਂ, ਵੀਰ ਸਾਹਿਬ ਸਰਬਜੀਤ ਸਿੰਘ ਰਾਜੂ ਜੀ ਨੂੰ ਬੇਨਤੀ ਕਰਾਂਗਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਹਿਬ ਗੁਰਦੀਪ ਸਿੰਘ ਜੀ, ਬੋਲੇ ਸੋ ਨਿਹਾਲ। ਦੇਵਾ ਜੀ ਵੱਲੋਂ ਵੀ ਪਿਆਰ ਜੋ ਹੈ ਬੱਬੀ ਜੀ ਨੂੰ ਦਿੱਤਾ ਜਾ ਰਿਹਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਖਸ਼ਿਸ਼ ਪ੍ਰਾਪਤ ਕਰਦੇ ਰਹੀਏ ਜੀ। ਇਹਨਾਂ ਸ਼ਬਦਾਂ ਦੇ ਨਾਲ ਹੀ ਆਪ ਸਾਰੀਆਂ
ਸਰਦਾਰ ਸੁਰਿੰਦਰ ਸਿੰਘ ਜੀ ਆਹਲੂਵਾਲੀਆ ਦੇ ਬਾਗ ਦੇ ਖੂਬਸੂਰਤ ਫੁੱਲ ਜਿਹੜੇ ਸਮਾਜ ਵਿੱਚ ਵਿਚਰਦਿਆਂ ਆਪਣੀ ਮਹਿਕ ਖਿਲਾ ਰਹੇ ਹਨ, ਇਸੇ ਸਦਕਾ ਹੀ ਅੱਜ ਸਮਾਜ ਦੇ ਵੱਖ-ਵੱਖ ਵਰਗਾਂ ਦੀਆਂ ਸ਼ਖਸੀਅਤਾਂ ਇਸ ਅਰਦਾਸ ਸਮਾਗਮ ਵਿੱਚ ਸ਼ਾਮਲ ਹੋ ਕੇ ਜਿੱਥੇ ਪਰਿਵਾਰ ਨੂੰ ਆਪਣਾ ਪਿਆਰ ਦਾ ਪ੍ਰਗਟਾਵਾ ਕਰ ਰਹੀਆਂ ਹਨ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਫਾਸਟਵੇ ਪਰਿਵਾਰ ਦੇ ਮੁਖੀ ਸਰਦਾਰ ਗੁਰਦੀਪ ਸਿੰਘ ਜੀ ਵੀ ਉਚੇਚੇ ਤੌਰ ਤੇ ਸੰਗਤਾਂ ਵਿੱਚ ਹਾਜ਼ਰ ਹਨ। ਉੱਥੇ ਇਸੇ ਪਰਿਵਾਰ ਦੇ ਹੀ ਸਰਦਾਰ ਸਰਬਜੀਤ ਸਿੰਘ ਰਾਜੂ ਵੀਰ ਜੀ ਪਹਿਲੇ ਦਿਨ ਤੋਂ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜਦਿਆਂ ਵੀਰ ਗੁਰਿੰਦਰ ਸਿੰਘ ਜੀ ਬੱਬੀ ਨੂੰ ਆਪਣਾ ਛੋਟਾ ਭਰਾ ਸਮਝਦਿਆਂ ਆਪਣਾ ਪਿਆਰ ਦਾ ਪ੍ਰਗਟਾਵਾ ਕਰ ਰਹੇ ਹਨ। ਇਸ ਮੌਕੇ ਤੇ ਮੈਂ ਪਰਿਵਾਰ ਵੱਲੋਂ ਆਈਆਂ ਸਮੂਹ ਸ਼ਖਸੀਅਤਾਂ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਮੌਕੇ ਤੇ ਪਰਿਵਾਰ ਦੇ ਨਾਲ ਖੜੇ ਹੋ ਕੇ ਆਪਣਾ ਪਿਆਰ ਦਾ ਪ੍ਰਗਟਾਵਾ ਕੀਤਾ।